ਆਪਸ ਵਿੱਚ ਗੱਲਬਾਤ ਕਰ ਲਓ ਜੀ।
ਹੋਰ ਕੁਝ ਤਾਂ ਨਹੀਂ ਬੋਲਣਾ ਚਾਹੂੰਗਾ
ਫੋਟੋ ਬਣੀ ਹੈ।
ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਇਨਵਾਈਟ ਕੀਤਾ। ਪੰਜਾਬ ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਜਿਹੜੇ ਸਰਪੰਚ ਬਣੇ ਨੇ, ਜਿਹੜੇ ਪੰਚ ਬਣੇ ਨੇ, ਉਹਨਾਂ ਚੋਂ ਪੰਜਾਹ ਪਰਸੈਂਟ ਤੋਂ ਉੱਪਰ ਸਰਪੰਚ ਜਾਂ ਪੰਚ ਨਵੇਂ ਨੇ ਜਿਹੜੇ ਪਹਿਲੀ ਵਾਰ ਬਣੇ ਨੇ। ਉਹਨਾਂ ਨੂੰ ਫਿਲਹਾਲ ਕੰਮ ਬਾਰੇ ਇੰਨਾ ਨਹੀਂ ਪਤਾ ਹੈਗਾ ਜਾਂ ਉਹਨਾਂ ਨੂੰ ਹੋਰ ਬਹੁਤ ਮੁਸ਼ਕਿਲਾਂ ਆ ਰਹੀਆਂ ਨੇ, ਉਹ ਕੰਮ ਨਹੀਂ ਕਰ ਪਾ ਰਹੇ ਪਿੰਡਾਂ 'ਚ। ਤਾਂ ਅਸੀਂ ਇੱਕ ਸਰਪੰਚ ਯੂਨੀਅਨ ਪੰਜਾਬ ਦਾ ਗਠਨ ਕੀਤਾ, ਜਿਹਦੇ ਵਿੱਚ ਉਹ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਨਾਲ ਜੁੜ ਕੇ ਖੜਾਂਗੇ, ਉਹਨਾਂ ਨੂੰ ਸਪੋਰਟ ਕਰਾਂਗੇ ਤਾਂ ਜੋ ਪਿੰਡਾਂ ਦੇ ਕੰਮ, ਕਿਉਂਕਿ ਮੈਂ ਅੱਗੇ ਵੀ ਬਹੁਤ ਵਾਰ ਕਿਹਾ, ਮੇਰਾ ਪਹਿਲ ਹਮੇਸ਼ਾ ਪਿੰਡਾਂ ਦੇ ਕੰਮ ਤੇ ਪੇਂਡੂ ਲੋਕਾਂ ਦੇ ਕੰਮ ਕਰਨ ਦਾ ਹੁੰਦਾ, ਉਹ ਮੇਰਾ ਪਹਿਲਾ ਮਕਸਦ ਹੁੰਦਾ। ਤਾਂ ਇਹ ਯੂਨੀਅਨ ਉਹਨਾਂ ਦੇ ਨਾਲ ਸਪੋਰਟ ਬਣ ਕੇ ਖੜੇਗੀ। ਜਿੱਥੇ ਉਹਨਾਂ ਨੂੰ ਸਾਡੀ ਯੂਨੀਅਨ ਦੀ ਲੋੜ ਪਊਗੀ, ਅਸੀਂ ਉਹਨਾਂ ਕੋਲ ਜਾਵਾਂਗੇ, ਬੈਠਾਂਗੇ ਤੇ ਉਹ ਸਾਰੇ ਮਸਲੇ ਉਹਨਾਂ ਦੇ ਹੱਲ ਕਰਵਾਵਾਂਗੇ।
ਅੱਜ ਕਈ ਪਾਰਟੀਆਂ ਦੇ ਹੋਰ ਚਿਹਰੇ ਵੀ ਨਜ਼ਰ ਆ ਰਹੇ ਹਨ, ਕੀ ਕੋਈ ਪਾਰਟੀ ਦਾ ਗਠਨ ਵਗੈਰਾ ਕਰ
ਬਿਲਕੁਲ ਜੀ, ਇਹ ਮੁੱਦਾ ਹੀ ਐਸਾ ਹੈ ਕਿ ਪਿੰਡ ਦੇ ਲੋਕਾਂ ਦੀ ਮਦਦ ਕਰਨਾ, ਪਿੰਡਾਂ ਦੇ ਕੰਮ ਕਰਨਾ, ਤੇ ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਮੇਰੇ ਹਰ ਭੈਣ ਭਰਾ ਤੋਂ, ਕਈ ਪਾਰਟੀਆਂ ਦੇ ਬੰਦਿਆਂ ਤੋਂ, ਕਈ ਆਪਣੀਆਂ ਅਲੱਗ ਤੋਂ ਪਾਰਟੀਆਂ ਚਲਾ ਰਹੇ ਉਹਨਾਂ ਤੋਂ ਵੀ। ਤੁਸੀਂ ਦੇਖਿਆ ਹੋਊਗਾ ਵੀ ਸਭ ਤੋਂ ਵੱਧ ਕ੍ਰਾਈਮ ਅਗੇਂਸਟ ਸਰਪੰਚਸ ਇਸ ਸਰਕਾਰ ਦੇ ਵਿੱਚ ਹੋਏ ਨੇ। ਚੈੱਕ ਕਰ ਲਓ ਤੁਸੀਂ ਪਿਛਲਾ ਰਿਕਾਰਡ ਆ। ਰੀਸੈਂਟਲੀ ਹੁਣ ਤਰਨ ਤਾਰਨ 'ਚ ਇੱਕ ਸਰਪੰਚ ਨੂੰ ਮਾਰਤਾ, ਇੱਕ ਸਰਪੰਚ ਦੀ ਗੱਡੀ ਤੋੜਤੀ ਰਾਏਪੁਰ ਕਲਾਂ ਦੇ, ਇੱਕ ਸਰਪੰਚ ਨੂੰ ਅਕਤੂਬਰ ਦੇ ਮਹੀਨੇ 'ਚ ਜਦੋਂ ਇਲੈਕਸ਼ਨ ਹੋਏ ਸੀ ਉਦੋਂ ਹੀ ਮਾਰ ਦਿੱਤਾ ਗਿਆ ਸੀਗਾ। ਤਾਂ ਬਹੁਤ ਸਾਰੇ ਸਰਪੰਚਾਂ ਤੇ ਅਟੈਕ ਹੋ ਰਹੇ ਨੇ, ਕਿਉਂਕਿ ਸਭ ਤੋਂ ਵੱਧ ਪਾਰਟੀਬਾਜ਼ੀ, ਸਭ ਤੋਂ ਵੱਧ ਕਨਫਲਿਕਟ ਹੁੰਦਾ ਜਿਹੜਾ ਸਰਕਾਰ ਦਾ ਇੰਡੀਪੈਂਡੈਂਟ ਸਰਪੰਚਾਂ ਨਾਲ ਜਾਂ ਨਵੀਂ ਬਣੀ ਪੰਚਾਇਤਾਂ ਨਾਲ, ਇਹ ਸਰਕਾਰ ਦੇ ਵਿੱਚ ਪੈ ਰਿਹਾ। ਤਾਂ ਉਹਨਾਂ ਨੂੰ ਸਪੋਰਟ ਕਰਨ ਲਈ, ਉਹਨਾਂ ਦੇ ਨਾਲ ਖੜਨ ਲਈ ਸਾਡੀ ਇਹ ਯੂਨੀਅਨ ਦਾ ਗਠਨ ਹੋਇਆ।
ਕਿੰਨੇ ਪਿੰਡਾਂ ਦੇ ਕਿੰਨੇ ਪਿੰਡਾਂ ਦੇ ਸਰਪੰਚ ਪੰਚ ਵੀ ਹੈ?
ਕਿੰਨੇ ਕੁ ਪਿੰਡਾਂ ਦੇ
ਸਾਡੇ ਕੋਲ ਇਸ ਟਾਈਮ ਜਿਹੜੀ ਐਕਟਿਵ ਮੈਂਬਰਸ਼ਿਪ ਹੈ ਉਹ ਤਕਰੀਬਨ ਪੱਚੀ ਪਿੰਡਾਂ ਦੇ ਸਰਪੰਚਾਂ ਦੀ ਹੈ। ਤੇ ਅੱਜ ਇਹ ਪ੍ਰੈਸ ਕਾਨਫਰੰਸ ਇਸੇ ਲਈ ਕੀਤੀ ਹੈ ਕਿ ਸਾਰਿਆਂ ਨੂੰ ਮੈਸੇਜ ਪਹੁੰਚੇ ਤੇ ਹੋਰ ਸਾਡੇ ਕੋਲ ਲੋਕ ਆ ਕੇ ਜੁੜਨ, ਕਿਉਂਕਿ ਇਕੱਲੇ ਆਪਾਂ ਜੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ ਉੱਥੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ ਗਿਆਰਾਂ ਸੌ ਪੰਚਾਇਤਾਂ ਨੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਘੱਟੋ ਘੱਟ ਅੱਧੀਆਂ ਪੰਚਾਇਤਾਂ, ਪੰਜ ਛੇ ਸੌ ਮੈਂਬਰਸ਼ਿਪ ਅਸੀਂ ਸਰਪੰਚਾਂ ਦੀ, ਪੰਚਾਂ ਦੀ ਜਾਂ ਉਹ ਬੰਦਿਆਂ ਦੀ ਜਿਹੜੇ ਸਰਪੰਚ ਯੂਨੀਅਨ ਦੇ ਪਿੰਡ ਦੇ ਪ੍ਰਧਾਨ ਬਣਨਾ ਚਾਹੁੰਦੇ ਆ, ਤਾਂ ਕਿ ਉਹ ਲੋਕਾਂ ਦੇ ਕੰਮ ਕਰਵਾਉਣ, ਉਹ ਸਾਡੇ ਨਾਲ ਆ ਕੇ ਜੁੜਨ।
ਤੇ ਮਾਲਵੇ 'ਚ ਐਕਟਿਵ ਰਹੋਗੇ ਕਿ ਮਾਝੇ ਦੁਆਬੇ 'ਚ ਵੀ ਕੰਮ ਕਰੋਗੇ?
ਸਭ ਤੋਂ ਪਹਿਲਾਂ ਜੀ ਪਟਿਆਲਾ ਜ਼ਿਲ੍ਹਾ ਹੈਗਾ, ਕਿਉਂਕਿ ਮੇਰੀ ਟੀਮ ਕੋਰ ਟੀਮ ਹੈਗੀ ਹੈ ਜਿਹੜੀ, ਤੇ ਮੈਂ ਆਪ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਬਹੁਤ ਦੇਰ ਤੋਂ ਕੰਮ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਪਟਿਆਲਾ ਜ਼ਿਲ੍ਹਾ ਕਰਾਂਗੇ।
ਇੱਕ ਤੁਸੀਂ ਰੈਲੀ ਵੀ ਕੀਤੀ ਸੀ, ਉਹ ਰੈਲੀ ਦਾ ਕੀ ਮਕਸਦ?
ਉਹ ਰੈਲੀ ਦਾ ਮਕਸਦ ਵੀ ਇਹੀ ਸੀਗਾ ਵੀ ਪਿੰਡਾਂ ਤੋਂ ਨੌਜਵਾਨ ਨੂੰ ਜਗਾਈਏ ਤੇ ਨੌਜਵਾਨਾਂ ਨੂੰ ਕਹੀਏ ਅੱਗੇ ਆਓ, ਲੋਕਾਂ ਦੇ ਕੰਮ ਕਰਾਓ। ਸਾਨੂੰ ਹਰ ਪਿੰਡ ਦੇ ਵਿੱਚ ਨੌਜਵਾਨ ਜੁੜੇ। ਤੇਰਾਂ ਪਿੰਡਾਂ ਦੇ ਵਿੱਚ ਸਾਡੀ ਰੈਲੀ ਗਈ, ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਕਰਹਾਲੀ ਸਾਹਿਬ ਪਹੁੰਚੇ ਜਦੋਂ, ਤਾਂ ਹਰ ਪਿੰਡ ਦੇ ਯੂਥ ਨੇ ਸਾਨੂੰ ਬਹੁਤ ਸਵਾਗਤ ਕੀਤਾ। ਤੁਸੀਂ ਵੀਡੀਓਜ਼ ਦੇਖ ਸਕਦੇ ਹੋ, ਉਵੇਂ ਦੀਆਂ ਰੈਲੀਆਂ ਲੋਕ ਸਭਾ ਤੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਹੁੰਦੀਆਂ ਨਾ। ਹੁਣ
ਇੱਕ ਹੋਰ ਵੀਡੀਓ ਬੜੀ ਵਾਇਰਲ ਹੋਈ ਸੀ ਜਿਹਦੇ ਮੰਤਰੀ ਸਾਹਿਬ ਦੇ ਸਾਲਾ ਸਾਹਿਬ ਨੂੰ
ਸਾਨੂੰ ਕਈ ਪਿੰਡਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਸਰਕਾਰ ਦੇ ਟਾਈਮ 'ਤੇ ਸਭ ਤੋਂ ਵੱਧ ਖਿਲਾਫਤਬਾਜ਼ੀ ਹੋ ਰਹੀ ਹੈ, ਵਾਇਲੈਂਸ ਹੋ ਰਹੀ ਹੈ ਸਰਪੰਚਾਂ ਦੇ ਅਗੇਂਸਟ, ਪਿੰਡ ਦੇ ਲੋਕਾਂ ਦੇ ਅਗੇਂਸਟ। ਸਾਨੂੰ ਵੀ ਕਈ ਪਿੰਡਾਂ ਦੇ ਵਿੱਚ ਜਾਣ ਤੋਂ ਰੋਕਿਆ ਗਿਆ, ਪਰ ਉਹ ਇੱਕ ਪਿੰਡ ਐਸਾ ਸੀ ਜਿੱਥੇ ਜ਼ਿਆਦਾ ਥੋੜ੍ਹਾ ਜਿਹਾ ਵਾਇਲੈਂਸ ਹੋ ਗਿਆ। ਤਾਂ ਮੰਤਰੀ ਸਾਹਿਬ ਦਾ ਕਿਉਂਕਿ ਉਹ ਸਾਲਾ ਸੀਗਾ ਤੇ ਉਹਨੇ ਸਾਨੂੰ ਕਿਹਾ ਵੀ ਤੁਸੀਂ ਪਿੰਡ 'ਚ ਵੜ ਨਹੀਂ ਸਕਦੇ, ਆ ਨਹੀਂ ਸਕਦੇ। ਅਸੀਂ ਸਮਝਾਇਆ ਕੀਤਾ, ਪਰ ਉਹਨੇ ਸਾਨੂੰ ਪਿੰਡ 'ਚ ਨਹੀਂ ਆਉਣ ਦਿੱਤਾ।
ਉਸ ਪਿੰਡ 'ਚ ਸ਼ਿਫਟ ਹੋਈ ਕਿ ਨਹੀਂ?
ਨਹੀਂ, ਉਸ ਪਿੰਡ ਦੇ ਵਿੱਚ ਅਸੀਂ ਨਹੀਂ ਜਾ ਪਾਏ ਜੀ, ਰੋਕਤਾ ਸਾਨੂੰ, ਸਾਡੇ ਵਰਕਰਾਂ ਨੂੰ ਬਾਅਦ 'ਚ ਵੀ ਧਮਕੀਆਂ ਆਈਆਂ, ਹਾਲੇ ਤੱਕ ਆ ਰਹੀਆਂ ਨੇ, ਅਸੀਂ ਬਾਅਦ 'ਚ ਨਹੀਂ ਜਾ ਪਾਏ ਉਹਨਾਂ ਪਿੰਡਾਂ ਦੇ ਵਿੱਚ।
ਮੈਡਮ, ਸਰਪੰਚਾਂ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਸਰਪੰਚ ਕਿਸੇ ਨਾ ਕਿਸੇ ਪਾਰਟੀ ਨਾਲ ਅਟੈਚ ਹੁੰਦਾ। ਕਿ ਉਹ ਜਿੰਨੇ ਸਰਪੰਚ ਤੁਹਾਡੇ ਨਾਲ ਜੁੜੇ ਨੇ, ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਆਉਣਗੇ ਜਾਂ ਕਿਸ ਤਰੀਕੇ ਨਾਲ ਹੁਣ ਜਿਹੜੇ ਸਰਪੰਚ ਛੱਡਣਗੇ, ਕੀ ਸਿਸਟਮ ਕਰੋਗੇ?
ਮੈਂ ਨਾ ਤਾਂ ਜੀ ਕਾਂਗਰਸ ਪਾਰਟੀ ਦਾ ਝੰਡਾ ਮੇਰੇ ਕੋਲ, ਨਾ ਆਮ ਆਦਮੀ ਪਾਰਟੀ ਦਾ ਝੰਡਾ, ਨਾ ਅਕਾਲੀ ਦਲ ਦਾ, ਨਾ ਬੀਜੇਪੀ ਦਾ। ਮੈਂ ਇੱਕ ਇੰਡੀਪੈਂਡੈਂਟ ਬੰਦੇ ਨੇ ਸਰਪੰਚ ਯੂਨੀਅਨ ਬਣਾਈ ਹੈ, ਪਹਿਲੀ ਗੱਲ। ਦੂਜੀ ਗੱਲ, ਸਰਪੰਚ ਲਈ ਸਭ ਤੋਂ ਪਹਿਲਾਂ ਤੇ ਸਭ ਤੋਂ ਉੱਪਰ ਹੋਣਾ ਚਾਹੀਦਾ ਉਹਦਾ ਪਿੰਡ, ਉਹਦੇ ਪਿੰਡ ਦੇ ਲੋਕ ਤੇ ਉਹਦੇ ਪਿੰਡ ਦੇ ਕੰਮ। ਤੇ ਜਿਹੜਾ ਸਰਪੰਚ ਇਹ ਚੀਜ਼ ਸਮਝੂਗਾ ਉਹ ਆ ਕੇ ਸਾਡੇ ਨਾਲ ਜੁੜੂਗਾ। ਅਸੀਂ ਤਾਂ ਕਹਿ ਹੀ ਨਹੀਂ ਰਹੇ ਅਕਾਲੀ ਨਾ ਆਵੇ, ਕਾਂਗਰਸੀ ਆਵੇ, ਉਹ ਨਾ ਆਵੇ, ਵੋਟਾਂ ਦੀ ਤਾਂ ਗੱਲ ਹੀ ਨਹੀਂ ਹੋ ਰਹੀ, ਪੋਲੀਟਿਕਸ ਦੀ ਗੱਲ ਹੀ ਨਹੀਂ ਹੋ ਰਹੀ, ਗੱਲ ਹੀ ਸਿਰਫ ਪਿੰਡ ਦੇ ਲੋਕਾਂ ਦੇ ਕੰਮ ਦੀ ਹੋ ਰਹੀ ਹੈ।
ਕੀ ਲੈ ਕੇ ਚੱਲਣਗੇ ਜਿਹੜੇ ਸਰਪੰਚ ਤੁਹਾਡੇ ਨਾਲ ਜੁੜੇ ਨੇ? ਸਿਰਫ ਪਿੰਡਾਂ ਦਾ ਹੀ ਵਿਕਾਸ ਸੋਚਣਗੇ ਜਾਂ ਕੋਈ ਸ਼ਹਿਰਾਂ ਵੱਲ ਵੀ ਧਿਆਨ ਦੇਣਗੇ?
ਨਹੀਂ ਜੀ, ਇਹ ਸਿਰਫ ਪਿੰਡਾਂ ਦੇ ਮ- ਮਸਲੇ ਨੇ ਜੀ, ਪਿੰਡਾਂ ਦਾ ਵਿਕਾਸ ਹੈ ਤੇ ਪਿੰਡਾਂ ਦੇ ਕੰਮਾਂ ਦੀ ਗੱਲ ਹੋ ਰਹੀ ਹੈ।
ਤੇ ਜਿਵੇਂ ਤੁਸੀਂ ਕਿਹਾ ਵੀ ਕੋਈ ਜ਼ਮੀਨਾਂ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਥੋੜ੍ਹਾ ਵਿਕਾਸ ਲਾਓ, ਇਸ ਨਾਲ ਵੀ ਕੀ ਕੀ ਮੈਨੀਫੈਸਟੋ ਲੈ ਕੇ ਚੱਲੇ ਹੋ, ਕੀ ਆਪਣੀ ਅੱਗੇ ਰਣਨੀਤੀ ਤਿਆਰ ਕੀਤੀ?
ਅਸੀਂ ਜਦੋਂ ਨੌਜਵਾਨ ਜਗਾਓ ਯਾਤਰਾ ਕੱਢੀ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕੱਚੇ ਘਰਾਂ ਦੇ ਮਸਲੇ ਨੇ। ਤੁਸੀਂ ਜਿਹੜੇ ਮਰਜ਼ੀ ਪਿੰਡ ਵਿੱਚ ਦੇਖ ਲਓ, ਤੁਹਾਨੂੰ ਉੱਥੇ ਕੱਚੇ ਘਰ ਦਿਖਣਗੇ, ਨਹੀਂ ਹੋਏ ਹੋਏ ਹੈਗੇ। ਉਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਪੈਨਸ਼ਨਾਂ ਦੇ ਮਸਲੇ ਨੇ। ਕਈ ਅਪੰਗ ਨੇ, ਉਹਨਾਂ ਦੇ ਸਰਟੀਫਿਕੇਟ ਹੀ ਨਹੀਂ ਬਣਦੇ ਅਪੰਗਤਾ ਦੇ ਵੀ ਉਹਨਾਂ ਨੂੰ ਪੈਨਸ਼ਨ ਲੱਗ ਸਕੇ। ਉਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੇ ਮਸਲੇ ਨੇ। ਮੇਰੇ ਜਿਹੜੇ ਲੋਕ ਸੇਵਾ ਕੇਂਦਰ ਖੋਲ੍ਹੇ ਹੋਏ ਆ ਮੈਂ, ਤੁਹਾਡੇ ਚੋਂ ਕੋਈ ਵੀ ਪੱਤਰਕਾਰ ਭਰਾ, ਜਰਨਲਿਸਟ ਭਰਾ ਇੱਕ ਵਾਰ ਉੱਥੇ ਵਿਜ਼ਿਟ ਕਰੋ। ਉੱਥੇ ਟੇਬਲ 'ਤੇ ਇੱਕ ਰਜਿਸਟਰ ਪਿਆ, ਉਹ ਰਜਿਸਟਰ ਓਪਨ ਹੈ, ਕੋਈ ਵੀ ਖੋਲ੍ਹ ਕੇ ਦੇਖ ਲੇ। ਉਹ 'ਚ ਬੰਦਾ ਆਉਂਦਾ ਅਤੇ ਆਪਣਾ ਫੋਨ ਨੰਬਰ ਲਿਖਵਾਉਂਦਾ ਅਤੇ ਕੰਮ ਲਿਖਵਾਉਂਦਾ। ਉਹਦੇ 'ਚ ਲਾਈਨ ਲੱਗੀ ਹੋਈ ਹੈ ਇਹਨਾਂ ਕੰਮਾਂ ਦੀ। ਤਾਂ ਇਹੀ ਕੰਮ ਪੂਰੇ ਕਰਵਾ ਦਈਏ ਜੇ ਅਸੀਂ, ਉਹੀ ਬਹੁਤ ਵੱਡੀ ਗੱਲ ਹੈ। ਤੇ ਜੇ ਹੁਣ ਸਰਪੰਚ ਭਰਾ, ਪੰਚ ਭਰਾ ਜਾਂ ਕੋਈ ਵੀ ਪਿੰਡ ਦਾ ਮੋਹਤਬਰ ਬੰਦਾ ਸਾਡੀ ਯੂਨੀਅਨ ਨਾਲ ਜੁੜ ਕੇ ਉਸ ਪਿੰਡ ਦੇ ਕੰਮ ਕਰਵਾ ਸਕਦਾ ਹੈ, ਤਾਂ ਜਿਹੜੇ ਕੰਮ ਅਸੀਂ ਮਹੀਨੇ 'ਚ ਕਰਾਉਣੇ ਨੇ ਉਹ ਸ਼ਾਇਦ ਇੱਕ ਹਫ਼ਤੇ ਦੇ ਵਿੱਚ।
ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਮਤਲਬ ਇਸ ਚੀਜ਼ ਨੂੰ ਲੈ ਕੇ ਉਤਸ਼ਾਹ ਕਿੱਦਾਂ ਦਾ?
ਉਤਸ਼ਾਹ ਬਹੁਤ ਹੈ ਜੀ। ਲੋਕ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਤਾਂ ਇਹੀ ਕਹਿੰਦੇ ਨੇ ਐਮ ਐਲ ਏ ਦੇ ਚੱਕਰ ਕੱਟ ਲਏ ਜੀ, ਐਮ ਪੀ ਦਾ ਸਾਨੂੰ ਪਤਾ ਨਹੀਂ ਜੀ, ਤੇ ਸਾਡੇ ਕੰਮ ਨਹੀਂ ਹੋਏ ਹੈਗੇ ਜੀ, ਸਾਡਾ ਰਾਸ਼ਨ ਕਾਰਡ ਨਹੀਂ ਆਇਆ, ਸਾਨੂੰ ਰਾਸ਼ਨ ਨਹੀਂ ਆਇਆ। ਸਾਡੇ ਆਪਣੇ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਪੁਰਾਣੇ ਉਹ ਵੀ ਨੇ, ਚਲੋ ਇਹ ਗੱਲ ਦਾ ਹੋ ਸਕਦਾ ਕਿਸੇ ਸਰਪੰਚ ਭਰਾ ਨੂੰ ਚੰਗੀ ਵੀ ਨਾ ਲੱਗੇ, ਪਰ ਕਈ ਪਿੰਡਾਂ ਦੇ ਵਿੱਚ ਇਹ ਮਸਲੇ ਵੀ ਨੇ ਵੀ ਜਦੋਂ ਕਣਕ ਵੰਡੀ ਜਾਂਦੀ ਹੈ ਉਹਦੇ ਲਿਸਟ ਦੇ ਵਿੱਚ ਪੰਜ ਸੱਤ ਨਾਂ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਅਸਲ 'ਚ ਲੋੜ ਹੀ ਨਹੀਂ ਹੈ ਤੇ ਉਹ ਕਣਕ ਪਤਾ ਨਹੀਂ ਕਿੱਥੇ ਜਾਂਦੀ ਹੈ, ਜਿਹੜਾ ਗਰੀਬ ਬੰਦਾ ਉਹਨੂੰ ਮਿਲਦੀ ਨਹੀਂ ਹੈਗੀ। ਸਰਪੰਚ ਭਰਾ ਉਹ ਤੋਂ ਵੀ ਡਰਦੇ ਨੇ ਵੀ ਯਾਰ ਇਹਨੇ ਪੱਚੀ ਸਾਲ ਤੋਂ ਇੱਕ ਜ਼ਮੀਨ 'ਤੇ ਕਬਜ਼ਾ ਕੀਤਾ ਹੋਇਆ ਹੈ ਤੇ ਉਹ ਜ਼ਮੀਨ ਹੁਣ ਚੱਲ ਠੀਕ ਹੈ ਪੱਚੀ ਸਾਲ ਤੋਂ ਕੀਤਾ ਹੋਇਆ, ਮੈਂ ਹੁਣ ਆਇਆ ਤੇ ਮੈਂ ਪੰਜ ਸਾਲ ਰਹਿਣਾ, ਮੈਂ ਪੱਚੀ ਸਾਲ ਪੁਰਾਣਾ ਪੰਗਾ ਕਿਉਂ ਆਪਣੇ ਗਲ ਪਾਵਾਂ। ਸਾਡੇ ਇੱਥੇ ਰੌਣੀ ਦੇ ਵਿੱਚ ਇੱਕ ਪੈਲਸ ਬਣਿਆ ਹੋਇਆ ਰੋਡ ਦੇ ਉੱਤੇ, ਉੱਥੇ ਰੌਣੀ ਦੇ ਵਿੱਚ ਗੁਰੂ ਘਰ ਨਹੀਂ ਹੈਗਾ, ਗੁਰਦੁਆਰਾ।